ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਛੇ ਵੱਜ ਕੇ ਚੌਂਤੀ ਮਿੰਟ ਤੇ ਕ੍ਰਾਸ ਕਰ ਰਹੇ ਹਾਂ ਅਸੀਂ ਮੁਜ਼ੱਫਰਪੁਰ। ਰਾਤ ਨੂੰ ਐਂਟਰ ਹੋ ਗਏ ਸੀਗੇ ਬਿਹਾਰ ਤੇ ਦਿਨ ਚੜ੍ਹ ਗਿਆ ਪੂਰੀ ਤਰ੍ਹਾਂ ਤੇ ਮੌਸਮ ਬਾਹਰ ਬਹੁਤ ਸ਼ਾਨਦਾਰ ਹੈਗਾ ਹੈ ਤੇ ਚੱਲ ਰਿਹਾ ਸਫ਼ਰ ਟ੍ਰੇਨ ਦਾ। ਟ੍ਰੇਨ ਦੇ ਵਿੱਚ ਹੀ ਆਨੰਦ ਲੈ ਰਹੇ ਹਾਂ ਤੇ ਉਡੀਕ ਕਰ ਰਹੇ ਹਾਂ ਗਰਮਾ ਗਰਮ ਚਾਹ ਦੀ। ਸਵੇਰ ਦਾ ਟਾਈਮ ਹੈ ਔਰ ਪੂਰਾ ਆਨੰਦ ਹੈ। ਪਟਾਕੇ ਪਟੂਕੇ ਚਲਾ ਰਹੇ ਲੋਕ। ਅੱਜ ਨਾ ਛਠ ਪੂਜਾ ਵੀ ਹੈਗੀ ਹੈ ਨਾ, ਛਠ ਪੂਜਾ ਕਰਕੇ ਵੀ ਰੌਣਕਾਂ ਬਹੁਤ ਹੈਗੀਆਂ ਨੇ ਸ਼ਹਿਰ ਦੇ ਵਿੱਚ। ਚਾਹ ਬਣ ਕੇ ਹੋ ਗਈ ਹਾਜ਼ਰ, ਪਾ ਕੇ ਬੋਤਲ ਚ ਲਾਏ ਆ। ਹੁਣ ਤਾਂ ਜਿਹੜੇ ਪੈਂਟਰੀ ਵਾਲੇ ਆ ਉਹਨਾਂ ਨਾਲ ਪੂਰੀ ਜਾਣ ਪਛਾਣ ਹੋ ਗਈ ਹੈ। ਉਹ ਬੋਤਲ ਜੀ ਵੇਖ ਕੇ ਉਹ ਕਹਿਣਗੇ ਲਿਆਓ ਸਰਦਾਰ ਜੀ, ਤੇ ਉਹਦੇ ਭਰ ਦਿੰਦੇ ਆ ਬੋਤਲ ਜੀ। ਤੇ ਭਾਅ ਵੀ ਬਹੁਤ ਵਧੀਆ ਇਹਨਾਂ ਦੇ। ਤੇ ਚੱਲ ਰਹੀ ਹੈ ਚਾਹ, ਚਾਹ ਦੇ ਨਾਲ ਚੱਲ ਰਹੀ ਹੈ ਪਿੰਨੀ, ਤੇ ਪਿੰਨੀ ਦੇ ਨਾਲ ਚੱਲ ਰਹੀਆਂ ਨੇ ਮਿੱਠੀਆਂ ਮਿੱਠੀਆਂ ਮੱਠੀਆਂ ਜੋ ਸਾਡੀ ਡਾਕਟਰ ਸਾਹਿਬ ਦੀ ਮਾਤਾ ਨੇ ਬਣਾ ਕੇ ਭੇਜੀਆਂ ਨੇ ਸਪੈਸ਼ਲ ਸਫ਼ਰ ਵਾਸਤੇ। ਆਨੰਦ ਲੈ ਰਹੇ ਚਾਹ ਦਾ ਤੇ ਨਾਲੇ ਸਫ਼ਰ ਦਾ। ਚਾਹ ਦੀ ਚੁਸਕੀ ਦੇ ਨਾਲ ਥੋੜੀ ਥੋੜੀ ਪਿੰਨੀ, ਥੋੜੀ ਥੋੜੀ ਮੱਠੀ, ਕਿਆ ਆਨੰਦ ਹੈ। ਟਾਈਮ ਹੋ ਗਿਆ ਜੀ ਸਾਢੇ ਨੌ ਦਾ, ਪਹੁੰਚ ਗਏ ਬਰੌਨੀ। ਇੱਥੇ ਲੈ ਰਿਹਾ ਮੁੰਡਾ ਅਮਰੂਦ। ਅਮਰੂਦ ਹੀ ਬਹੁਤ ਸੋਹਣੇ ਆ। ਸਾਬਤ ਨੇ ਕਰ ਲਾ ਕਰ ਇਹਨਾਂ ਨਾਲ, ਸਾਬਤ ਹੀ ਲੈਣੇ ਆ, ਕਟਾ ਕੇ ਹੀ ਲੈਣੇ ਅਮਰੂਦ।
ਆ ਵੀ ਨਾਲ ਲਈਏ।
ਪਪੀਤਾ ਵੀ ਲੈ ਲਈ ਇੱਕ ਨਾਲ। ਧੁੱਪ ਚੜ ਗਈ ਹੈ, ਪੂਰੀ ਗਰਮੀ ਹੈ। ਮਹੀਨਾ ਚੱਲ ਗਿਆ ਅਕਤੂਬਰ ਖਤਮ ਹੋਣ ਵਾਲਾ, ਫਿਰ ਵੀ ਪੂਰੀ ਗਰਮੀ ਹੈ। ਠੰਡ ਦਾ ਨਾਮੋ ਨਿਸ਼ਾਨ ਹੀ ਹੈ ਨਹੀਂਗਾ। ਸ਼ਾਇਦ ਅਰੁਣਾਚਲ ਜਾ ਕੇ ਠੰਡ ਮਾੜੀ ਮੋਟੀ ਹੋ ਜੇ। ਤੇ ਇੱਧਰ ਬਣ ਰਿਹਾ ਨਵਾਂ ਪਲੇਟਫਾਰਮ। ਇਹ ਜੀ ਆਪਣਾ ਡੱਬਾ ਸੈਕੰਡ ਕਲਾਸ।
ਹਾਂ ਗੁਰਪ੍ਰੀਤ ਆ ਗਿਆ ਜੀ ਆਪਣਾ ਘਰ। ਇਹ ਆਪਣਾ ਘਰ, ਤਿੰਨ ਦਿਨਾਂ ਦਾ ਘਰ
ਹੂੰ
ਆ। ਪਏ ਸਾਡੇ ਅਮਰੂਦ, ਕਰਾਂਗੇ ਅਮਰੂਦਾਂ ਦੇ ਆਹਾਰ।
ਹੁਣ ਡੀਸੀ ਸਾਹਿਬ ਨੂੰ ਦੱਸੋ ਸਾਰੀ ਗੱਲ, ਉਹਦਾ ਬਟੇ ਕੱਢ ਦੂ ਇਹਨਾਂ ਦੇ।
ਰਾਤ ਨੂੰ ਇਹ ਥੱਲੇ ਹੁੰਦਾ ਵਾ
ਅਸੀਂ ਉੱਤੇ ਨੇ।
ਤੇ ਅਸੀਂ ਉੱਤੇ ਹੁੰਦੇ ਆ, ਤੇ ਦਿਨੇ ਇਹ ਉੱਪਰ ਹੋ ਜਾਂਦਾ ਸਾਈਕਲ ਸਾਡਾ ਤੇ ਅਸੀਂ ਥੱਲੇ ਆ ਜਾਂਦੇ ਆ। ਇੱਕ ਆਏ,
ਮਨੀਸ਼ਨ ਬੰਦਾ ਬਣਨ ਲੱਗ ਗਿਆ ਫੇਰ ਗੱਲ।
ਇੱਕ ਆਏ,
ਮੈਨੂੰ ਤਾਂ ਐਂ ਲੱਗਦਾ ਮਨੀਸ਼ਨ ਬਣਦਾ ਉਹਦੇ ਨਾਲ ਚਾਹ ਜੀ ਪੀਂਦੇ ਜਿਹੜੀ ਉਹ ਚ ਮਸਾਲਾ ਜਿਹਾ ਪਾਉਂਦੇ ਜਿਹੜੇ।
ਇੱਕ ਆਏ। ਆ ਗਈ ਪਾਈਨਐਪਲ ਦੀ ਵਾਰੀ। ਕਹਿੰਦੇ ਬੰਦਾ ਲੰਘਣ ਨਹੀਂ ਦੇਣਾ ਕੋਈ ਵੈਂਡਰ, ਜਿਹੜਾ ਆਵੇ ਤੇ ਉਹਨੂੰ ਖਾਲੀ ਨਹੀਂ ਮੋੜਨਾ।
ਪਾਈਨਐਪਲ ਖਾਈਏ, ਪਾਈਨਐਪਲ ਖਾਈਏ।
ਲੈ ਲਈਆਂ ਪਾਈਨਐਪਲ ਦੀਆਂ ਪਲੇਟਾਂ। ਵੀ ਰੁਜ਼ਗਾਰ ਸਭ ਨੂੰ ਦੇਣਾ ਵਾ, ਵੀ ਕੋਈ ਖਾਲੀ ਨਾ ਜਾਵੇ ਇੱਥੋਂ, ਤੇ ਕੋਈ ਖਾਲੀ ਅਸੀਂ ਲੰਘਣ ਨੂੰ ਨਹੀਂ ਦਿੰਦੇ।
ਚੰਗਾ ਹੁੰਦਾ ਫਲ।
ਹਾਂ, ਫਲ ਵੈਸੇ ਹੀ ਸਿਹਤ ਲਈ ਚੰਗਾ ਹੁੰਦਾ।
ਹੈਂ? ਹਾਂ
ਹਾਂਜੀ।
ਇੱਧਰ ਆ ਗਏ ਕੇਲਿਆਂ ਦੇ ਬਾਗ, ਬੜੇ ਕੇਲੇ, ਬੱਲੇ ਬੱਲੇ ਬੱਲੇ,
ਹਾਂ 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 ਹਾਂ
ਸਟੇਟਸ ਤਾਂ ਇਹ ਹੈ ਵੀ ਇਹਨਾਂ ਦਾ ਅਹ ਜਿਹੜਾ ਕਮੇਟੀ ਦਾ ਹੈਗਾ ਸੀਗਾ,
ਵੱਡੇ ਹੀ ਖੇਤ ਆ ਵੀ ਉਹਨਾਂ ਦੇ।
ਵੱਡਾ ਹੀ ਕੰਮ ਹੈ।
ਮਤੇ ਮੁਤੇ ਵੰਡ ਵੰਡ ਸੀ, ਪ੍ਰਧਾਨ ਦਾ ਵੀ ਰੌਲਾ ਸੀਗਾ, ਸ਼ਿਕਾਇਤਾਂ ਸ਼ਕੂਤਾਂ ਹੋਈਆਂ ਹੋਈਆਂ ਸੀ ਕਾਫੀ ਆ।
ਕੰਨੇ ਕਿੰਨੇ ਕੱਢਦੇ ਆ ਵੇਖ ਇਹਦੇ ਨਾਲ।
ਗੱਡੀ ਪੂਰੀ ਤੇਜ਼ ਜਾ ਰਹੀ ਹੈ,
ਉਹ ਹੁਣ ਇਹ ਟੈਂਪਰੇਰੀ ਮੁਅੱਤਲ ਕੀਤੀ ਹੋਈ।
ਗਰਮੀ ਪੂਰੀ ਹੈ ਇਸ ਟਾਈਮ, ਤੇ ਟਾਈਮ ਹੋ ਗਿਆ ਸਵਾ ਬਾਰਾਂ ਦਾ ਟਾਈਮ ਹੋ ਗਿਆ ਦੁਪਹਿਰ ਦੀ ਰੋਟੀਆਂ ਦਾ। ਉਡੀਕੀ ਜਾਂਦੇ ਉਹਨਾਂ ਨੂੰ ਵੀ ਕਦੋਂ ਆਉਣ ਲੈ ਕੇ ਥਾਲੀਆਂ ਜੀਆਂ।
ਨਾ।
ਹੈਲੋ।
ਆਹ ਹੈਗੀ ਮਖਾਣੇ ਦੀ ਖੇਤੀ।
ਹਾਂ, ਸ਼ੁਰੂ ਹੋ ਗਈ
ਆਹ ਚਿੱਟੇ ਚਿੱਟੇ ਫੁੱਲ ਜਿਹੜੇ ਲੱਗੇ ਨੇ ਨਾ ਛੱਪੜ ਜਿਹਦੇ ਵਿੱਚ, ਇਹ ਮਖਾਣੇ ਦੀ ਖੇਤੀ ਆ।
ਹਾਂ।
ਆਹ ਆ ਗਏ ਅੰਬਾਂ ਦੇ ਬੂਟੇ,
ਹਾਂ। ਹਾਂ।
ਆ ਫੇਰ ਕੇਲੇ ਦੇ ਆ ਗਿਆ ਬਾਗ।
ਦਿਨ ਕੀ
ਕੋਈ ਗੱਲ ਨਹੀਂ ਬਾਈ, ਕੋਈ ਨਹੀਂ,
ਬੱਲੇ ਬੱਲੇ ਬੱਲੇ, ਬੜਾ ਕੇਲਾ ਇੱਥੇ।
ਅੱਜ ਦਿਨ ਕੀ ਹੈ? ਮੰਗਲਵਾਰ।
ਕੋਈ ਨਹੀਂ।
ਮੰਗਲਵਾਰ ਯਾਰ ਬੰਦ ਹੁੰਦੀ।
ਵਾਹ, ਉਹ ਜਾਲ ਸਿੱਟੂਗਾ ਬੱਕਰੀ ਜਾਲ ਉਹ ਸੇ ਉਹ ਫਿਰਦਾ ਝੌਂਪੜੀ ਜੀ ਕੋਲ ਬੰਦਾ ਲੱਗ ਗਿਆ ਪਰੇ ਨੂੰ। ਇਹ।
ਟਾਈਮ ਹੋ ਗਿਆ ਜੀ ਸਵਾ ਇੱਕ ਦਾ ਤੇ ਪਹੁੰਚ ਗਏ ਕਟਿਆਰ। ਤੇ ਤਰੀਕ ਹੈਗੀ ਅੱਜ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ। ਕਟਿਆਰ ਜ਼ਿਲ੍ਹਾ ਹੈ, ਜੰਕਸ਼ਨ ਬਹੁਤ ਵੱਡਾ ਇੱਥੇ, ਤੇ ਸਵਾਰੀਆਂ ਉਤਰ ਰਹੀਆਂ ਤੇ ਚੜ੍ਹ ਰਹੀਆਂ ਨੇ। ਗਰਮੀ ਗਰਮੀ ਪੂਰੀ ਹੈ ਇੱਥੇ। ਟ੍ਰੇਨ ਚੱਲ ਰਹੀ ਆ ਕੋਈ ਲਗਭਗ ਡੇਢ ਘੰਟਾ ਲੇਟ, ਪਰ
ਨਾ ਨਾ, ਪੈਂਤੀ।
ਪਰ ਕਹਿੰਦੇ ਆ ਵੀ ਇਹ ਕਰ ਦੇਣਗੇ ਸਹੀ, ਖਿੱਚ ਧੂ ਕੇ, ਕਿਉਂਕਿ ਡਰਾਈਵਰ ਦੇ ਵੱਸ ਹੁੰਦੀ ਆ, ਮਾਸਾ ਰੇਸ ਤੇ ਪੈਰ ਵੱਧ ਦੇ ਦੂਗਾ। ਇੱਧਰ ਟੀ ਸਟਾਲ।
ਟਾਈਮ ਹੋ ਗਿਆ ਜੀ ਤਿੰਨ ਦਾ ਤੇ ਲੌਡਾ ਵੇਲਾ ਹੋ ਗਿਆ ਤੇ ਬਣ ਗਈ ਤਿੰਨ ਵਾਲੀ ਚਾਹ। ਐਜ਼ ਯੂਜ਼ੂਅਲ ਜਿਹੜੀ ਅਸੀਂ ਬੋਤਲ ਭਰਾਉਣੇ ਹੁੰਦੇ ਆ, ਉਹੀ ਬੋਤਲ ਭਰ ਕੇ ਚਾਹ ਦੀ ਆ ਗਈ ਆ। ਤੇ ਇੱਧਰ ਚੱਲ ਰਿਹਾ ਨਾਲ ਪਿੰਨੀਆਂ ਦਾ ਮਿਲਕ ਕੇਕ ਤੇ ਮਿੱਠੀਆਂ ਮੱਠੀਆਂ ਦਾ ਦੌਰ, ਤੇ ਨਾਲ ਬਾਈ ਸਾਡੇ ਬੈਠੇ ਫੌਜੀ ਸਾਹਿਬ, ਇਹਨਾਂ ਨੇ ਜਾਣਾ ਵਾ ਗਾਂਹ ਤੇ ਅਸੀਂ ਜਾਣਾ ਇਹ ਤੋਂ ਵੀ ਗਾਂਹ।
ਰਿਸ਼ਤੇਦਾਰਾਂ ਕੋਲੋਂ।
ਬਾਈ ਬਠਿੰਡੇ ਤੋਂ ਹੀ ਆ ਤੇ ਚਾਹ ਦਾ ਆਨੰਦ ਮਾਣ ਰਹੇ ਆ।
ਬਾਈ ਪੁੱਛ ਰਿਹਾ ਸੀ ਸਾਨੂੰ ਵੀ ਤੁਹਾਡੀ ਕੀ ਰਿਸ਼ਤੇਦਾਰੀ ਹੈ ਪੈਂਟਰੀ ਵਾਲਿਆਂ ਨਾਲ।
ਤੇ
ਮੈਂ ਕਿਹਾ ਵੀ ਰਿਸ਼ਤੇਦਾਰੀ ਸਾਡੀ ਇਹ ਹੈ, ਜਿਹੜਾ ਮੈਨੇਜਰ ਹੈ ਪੈਂਟਰੀ ਦਾ, ਉਹਨੂੰ ਅਸੀਂ ਚਾਰ ਵਾਰੀ ਮੈਨੇਜਰ ਸਾਹਿਬ ਕਹਿ ਕੇ ਬੁਲਾਉਣਾ ਬਸ, ਉਸ ਤੋਂ ਬਾਅਦ ਬਸ ਉਹ ਆਪੇ ਸਾਂਭ ਲੈਂਦਾ ਕੰਮ।
ਤੇ ਬਾਹਰ ਪੂਰਾ ਦਿਨ ਖਿੜਿਆ ਪਿਆ ਇੱਕਦਮ, ਧੁੱਪ ਪੂਰੀ ਖਤਰਨਾਕ ਧੁੱਪ ਪੂਰੀ, ਝੋਨਾ ਲੱਗਿਆ ਹੋਇਆ ਵਾ।
ਝੋਨਾ ਲੱਗਿਆ ਹੋਇਆ, ਬੰਗਾਲ ਆ ਗਿਆ, ਇਸ ਤੋਂ ਪਤਾ ਲੱਗਦਾ ਵੀ ਇਹ ਬੰਗਾਲ ਆ ਗਿਆ ਬਾਈ।
ਹਾਂ, ਬੰਗਾਲ ਨੇੜੇ ਆ ਬਸ।
ਝੋਨਾ
ਸਟੇਸ਼ਨ ਹੈਗਾ ਡਾਲ ਖੋਲਾ, ਡਾਲ ਖੋਲਾ ਆ ਗਿਆ। ਇੱਥੇ ਪਾਣੀ ਦਾ ਮੁੱਖ ਸਾਡਾ, ਤੁਹਾਨੂੰ ਪਤਾ ਬੋਟਲ ਵਾਟਰ ਤਾਂ ਅਸੀਂ ਘੱਟ ਹੀ ਪੀਂਦੇ ਆ ਸਫ਼ਰ 'ਚ ਆ ਕੇ ਵੀ, ਕਿਉਂਕਿ ਅਸੀਂ ਆਪਣੇ ਜਿਹੜੇ ਅੰਦਰ ਲੀਵਰ ਹੈ ਉਹਨੂੰ ਐਕਲਾਈਮੇਟਾਈਜ਼ ਕਰਦੇ ਆ ਨਾਰਮਲ ਪਾਣੀ ਦੇ ਨਾਲ।
ਤਕੜਾ ਕਰਦੇ ਆ।
ਤੇ ਗਾਂਹ ਕੀ ਦਾ ਕਿਹੋ ਜਿਹਾ ਮਾਹੌਲ ਮਿਲਣਾ, ਫੇਰ ਤਾਂ ਕਰੜਾ ਹੋਊਗਾ ਤਾਂ ਫੇਰ ਹੀ ਗੱਲ ਬਣੇਗੀ। ਹੁਣ ਡਾਕਟਰ ਚਲੋ ਸੀਟੀ ਮਾਰਦੀ ਗੱਡੀ ਨੇ।
ਉਹ ਹੋ ਗਿਆ ਆਪਾਂ।
ਟਾਈਮ ਹੋ ਗਿਆ ਜੀ ਸਾਢੇ ਤਿੰਨ ਦਾ ਤੇ ਟ੍ਰੇਨ ਪਹੁੰਚ ਗਈ ਹੈ ਕਿਸ਼ਨਗੰਜ। ਕਿਸ਼ਨਗੰਜ ਬਿਹਾਰ ਤੇ ਹਜੇ ਬਿਹਾਰ ਹੀ ਚੱਲੀ ਜਾਂਦਾ ਹੈ। ਕਿਸ਼ਨਗੰਜ ਦੇ ਵਿੱਚ ਹੀ ਫਾਦਰ ਸਾਹਿਬ ਰਹਿ ਕੇ ਗਏ ਇੱਥੇ, ਦੋ ਢਾਈ ਸਾਲ ਲਾਏ ਉਹਨਾਂ ਨੇ। ਬੀ ਐਸ ਐਫ ਵਿੱਚ ਹੁੰਦੇ ਸੀਗੇ ਪਹਿਲਾਂ ਉਹ, ਤੇ ਸਰਵਿਸ ਕਰਕੇ ਗਏ ਕਿਸ਼ਨਗੰਜ, ਤੇ ਕਾਫੀ ਜ਼ਿਆਦਾ ਜੁੜੀਆਂ ਹੋਈਆਂ ਕਿਸ਼ਨਗੰਜ ਦੇ ਨਾਲ। ਬਹੁਤ ਸ਼ਾਨਦਾਰ ਦ੍ਰਿਸ਼ ਚੱਲ ਰਿਹਾ। ਐ ਕੁਦਰਤ ਵੇਖੋ ਤੁਸੀਂ, ਬਹੁਤ ਹਰੇਵਾਈ ਹੈ, ਪੂਰੀ ਜਗ੍ਹਾ ਪੱਧਰ, ਝੋਨੇ ਦੀ ਉਪਜ ਹੈਗੀ ਇੱਥੇ, ਬਾਂਸ, ਅੰਬ, ਸੁਪਾਰੀ, ਵਿੱਚ ਵਿੱਚ ਤਾੜ ਦੇ ਰੁੱਖ ਵੀ ਹੈਗੇ ਆ। ਔਰ ਮਨ ਬਹੁਤ ਹੀ ਪ੍ਰਸੰਨ ਹੁੰਦਾ ਵੇਖ ਵੇਖ ਕੇ, ਕਿਆ ਖੂਬਸੂਰਤ ਨਜ਼ਾਰਾ ਹੈ, ਪੂਰਾ ਆਨੰਦ ਹੈ। ਵਾਹ ਜੀ ਵਾਹ, ਕਿਆ ਬਾਤ ਹੈ।
ਬਾਬੇ ਨਾਨਕ ਨੇ ਐਵੇਂ ਨਹੀਂ ਕਹਿਤਾ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੋਈ ਅੰਤ ਨਹੀਂ ਕੁਦਰਤ ਹੈਗਾ। ਟਾਈਮ ਹੋ ਗਿਆ ਪੰਜ ਦਾ ਤੇ ਗੱਡੀ ਦੀ ਪੂਰੀ ਸਪੀਡ ਖਿੱਚਦੀ ਹੈ ਡਰਾਈਵਰ ਨੇ, ਫੁੱਲ ਸਪੀਡ ਤੇ ਜਾ ਰਿਹਾ ਹੈ। ਇੱਧਰ ਮਾਹੌਲ ਬਹੁਤ ਸੋਹਣਾ ਬਣਿਆ ਪਿਆ। ਵਿੱਚ ਜੇ ਆ ਸਾਹਮਣੇ ਤੁਹਾਨੂੰ ਦਿਖ ਰਹੇ ਆ ਚਾਹ ਦੇ ਖੇਤ ਉਹ ਵਾਲੇ, ਤੇ ਨਾਲ ਹੀ ਹੈਗੇ ਇੱਧਰ ਅਨਾਨਾਸ ਦੇ ਖੇਤ। ਅਨਾਨਾਸ ਦੇ ਖੇਤ ਅਜੇ ਉਹ ਦੂਰ ਹੈਗੇ ਆ। ਅਨਾਨਾਸ ਦੇ ਖੇਤ ਵੀ ਬਹੁਤ ਸ਼ਾਨਦਾਰ ਲੱਗਦੇ ਦੂਰੋਂ ਵੇਖਣ ਨੂੰ। ਔਰ ਇੱਧਰ ਸਾਹਮਣੇ ਜਾ ਜਿਹੜੀ ਗਿਣਤੀ ਹੈ, ਇਹ ਝੋਨੇ ਦੀ ਗਿਣਤੀ ਹੈ। ਅਸਲ ਜਿਹੜਾ ਝੋਨਾ ਹੈ ਉਹ ਮੁੱਖ ਫਸਲ ਹੀ ਇੱਧਰ ਦੀ, ਬਿਹਾਰ ਬੰਗਾਲ ਦੀ। ਆਹ ਸਾਹਮਣੇ ਚਾਹ ਦੇ ਖੇਤ ਆ ਗਏ। ਨਿਊ ਜਲਪਾਈਗੁੜੀ ਦੇ ਨੇੜੇ ਆ ਗਏ ਆਪਾਂ, ਬਸ ਪਹੁੰਚਣ ਵਾਲੇ ਆ ਨਿਊ ਜਲਪਾਈਗੁੜੀ। ਨਿਊ ਜਲਪਾਈਗੁੜੀ, ਫਿਰ ਜਲਪਾਈਗੁੜੀ ਰੋਡ, ਤੇ ਫਿਰ ਆਊਗਾ ਨਿਊ ਕੂਚਬਿਹਾਰ। ਟਾਈਮ ਹੋ ਗਿਆ ਜੀ ਪੰਜ ਵੱਜ ਕੇ ਦਸ ਮਿੰਟ ਤੇ ਪਹੁੰਚ ਗਏ ਨਿਊ ਜਲਪਾਈਗੁੜੀ। ਇੱਥੋਂ ਬੰਗਾਲ ਹੋ ਗਿਆ ਸ਼ੁਰੂ। ਆਹ ਖੜੀ ਆਪਣੀ ਟ੍ਰੇਨ, ਲਾਲਗੜ੍ਹ ਤੋਂ ਚੱਲੀ ਆ ਤੇ ਡਿਬਰੂਗੜ੍ਹ ਜਾਣਾ ਇਹਨੇ। ਇਸੇ ਟ੍ਰੇਨ ਤੇ ਆਪਾਂ ਸਫ਼ਰ ਕਰ ਰਹੇ ਹਾਂ ਇਸ ਟਾਈਮ। ਤੇ ਸ਼ਾਮਾਂ ਪੈ ਗਈਆਂ ਨੇ, ਮੂੰਹ ਹਨੇਰਾ ਹੋਣ ਲੱਗ ਪਿਆ ਵਾ ਤੇ ਸਟੇਸ਼ਨ ਤੇ ਪੂਰੀ ਚਹਿਲ ਕਦਮੀ ਇਸ ਟਾਈਮ ਹੈਗੀ ਆ ਤੇ ਯਾਤਰੀਆਂ ਦਾ ਪੂਰਾ ਤਾਂਤਾ ਲੱਗਿਆ ਹੋਇਆ ਇੱਥੇ। ਪਲੇਟਫਾਰਮ ਨੰਬਰ ਇੱਕ, ਇਸ ਤੋਂ ਬਾਅਦ ਆਊਗਾ ਜਲਪਾਈਗੁੜੀ ਰੋਡ ਤੇ ਫਿਰ ਆਊਗਾ ਨਿਊ ਕੂਚਬਿਹਾਰ। ਟਾਈਮ ਹੋ ਗਿਆ ਜੀ ਸਵਾ ਸੱਤ ਦਾ ਤੇ ਪਹੁੰਚ ਗਏ ਆ ਨਿਊ ਕੂਚਬਿਹਾਰ ਰੇਲਵੇ ਸਟੇਸ਼ਨ ਤੇ। ਤੇ ਇਹ ਜਿਹੜਾ ਸਟੇਸ਼ਨ ਸੀਗਾ, ਇਹਦੇ ਨਾਲ ਬਹੁਤ ਯਾਦਾਂ ਜੁੜੀਆਂ ਹੋਈਆਂ ਸਾਡੀਆਂ। ਨਿਊ ਕੂਚਬਿਹਾਰ ਫਾਦਰ ਸਾਹਿਬ ਨਾਲ ਰਹੇ ਅਸੀਂ ਇੱਥੇ ਜਦੋਂ ਡੈਡੀ ਫੌਜ 'ਚ ਹੁੰਦੇ ਸੀਗੇ। ਜ਼ਿੰਦਗੀ ਦੇ ਚਾਰ ਸਾਲ ਬਿਤਾਏ ਅਸੀਂ ਨਿਊ ਕੂਚਬਿਹਾਰ, ਚੌਥੀ, ਪੰਜਵੀਂ, ਛੇਵੀਂ ਤੇ ਸੱਤਵੀਂ, ਚਾਰ ਕਲਾਸਾਂ ਕੀਤੀਆਂ ਇੱਥੇ। ਤੇ ਅੱਜ ਵੀ ਪੂਰੀਆਂ ਨਾ ਇੱਥੇ ਆ ਕੇ ਇਮੋਸ਼ਨਸ ਜਿਹੜੇ ਨੇ ਜਾਗ ਗਏ ਬੰਦੇ ਦੇ। ਪੂਰਾ ਸ਼ਾਨਦਾਰ ਕੰਮ ਹੈ। ਕਿਵੇਂ ਇੱਥੇ ਆਉਂਦੇ ਹੁੰਦੇ ਆ ਸਟੇਸ਼ਨ ਤੇ ਤੇ ਟ੍ਰੇਨ ਚੜ੍ਹਦੇ ਨੇ ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਜਦੋਂ ਪੰਜਾਬ ਜਾਂਦੇ ਹੁੰਦੇ ਹਾਂ, ਤੇ ਸੇਮ ਸਿਚੁਏਸ਼ਨ ਬਣੀ ਪਈ ਹੈ ਇਸ ਟਾਈਮ ਵੀ।
ਛਕ ਲਏ ਜੀ ਪ੍ਰਸ਼ਾਦੇ ਤੇ ਟਾਈਮ ਹੋ ਗਿਆ ਸਾਢੇ ਅੱਠ ਦਾ। ਪ੍ਰਸ਼ਾਦੇ ਛਕ ਕੇ ਐਂ ਪੂਰੇ ਨਿਹਾਲ ਹੋ ਗਏ ਆ ਤੇ ਗੱਡੀ ਚੱਲ ਰਹੀ ਆ ਪੰਜਾਹ ਮਿੰਟ ਲੇਟ। ਤੇ ਕਹਿੰਦੇ ਆ ਵੀ ਕਰ ਦੂਗਾ ਟਾਈਮ ਤੇ ਲਾ ਦੂਗਾ, ਖਿੱਚੂਗਾ ਹੁਣ ਰਾਤ ਨੂੰ, ਰਾਤ ਰਾਤ ਕਰ ਦੂਗਾ ਗੈਪ ਪੂਰਾ। ਬਾਕੀ ਵੇਖੋ ਕੀ ਆਂਦੇ ਆ ਡਰਾਈਵਰ। ਖਾਣਾ ਬਹੁਤ ਸਵਾਦ ਸੀਗਾ ਟ੍ਰੇਨ ਦਾ ਖਾਣਾ ਤਾਂ ਵੈਸੇ ਬਹੁਤ ਸ਼ਾਨਦਾਰ ਹੈਗਾ, ਖਾਣ ਯੋਗ ਵਧੀਆ, ਐਂ ਲੱਗਦਾ ਜਿਵੇਂ ਘਰੇ ਰੋਟੀ ਖਾ ਰਹੇ ਆ। ਜਿਹੜੀ ਪੈਂਟਰੀ ਹੈ ਬਹੁਤ ਹਾਈਜੈਨਿਕ ਪੈਂਟਰੀ ਹੈ। ਖਾਲਸਾ ਆ ਵੇਖ ਲੈ ਬੰਦਾ।
ਪਾ ਯਾਰ ਤੂੰ ਚਾਹ ਪਾ।
ਹੋਰ ਯਾਰ ਚਾਹ ਤਾਂ ਹੁਣ ਪੀਣੀ ਆ, ਰੋਟੀ ਖਾਧੀ ਚਾਹ ਦੀ ਤਾਂ ਲੋੜ ਹੈਗੀ ਬੰਦੇ ਨੂੰ।
ਹੂੰ।
ਚਾਹ ਪੀ ਕੇ ਫੇਰ ਨੀਂਦ ਆਊਗੀ ਸੌਖੀ। ਲੈ ਬਾਈ ਯਾਰ ਫੌਜੀ ਸਾਹਿਬ ਨੂੰ ਦਿਓ ਪਹਿਲਾਂ ਇੱਧਰ।
ਲਓ ਜੀ, ਬਹੁਤ ਧੰਨਵਾਦ ਜੀ, ਧੰਨਵਾਦ। ਚਾਹ ਦਾ ਲੰਗਰ,
ਆਹ ਚਮਚਾ ਦੇ ਫੌਜੀ ਸਾਹਿਬ ਨੂੰ।
ਫੌਜੀ ਸਾਹਿਬ ਲਓ ਚਮਚਾ, ਲਓ ਚਮਚੇ ਨਾਲ ਘੋਲੋ ਖੰਡ ਤੁਸੀਂ।
ਚਾਹ ਦਾ ਲੰਗਰ। ਖੰਡ ਵੀ ਪਵਾਉਣੀ ਕੋਈ?
ਨਾ ਨਾ, ਖੰਡ ਪਾਈ ਹੋਈ ਆ।
ਖੰਡ ਪਾਈ ਹੋਈ ਹੈ ਬਾਈ।
ਅੱਛਾ, ਬਹੁਤ।
ਹੋਰ
ਓਹੋ, ਉਹਦਾ ਆਪ ਹੀ ਘੁਲ ਜਾਣੀ।
ਹੁਣ ਸਾਡੇ ਕਮਾਂਡਰ ਸਾਹਿਬ ਨੂੰ, ਕਮਾਂਡਰ ਸਾਹਿਬ ਲਓ।
ਉਹ ਕਮਾਂਡਰ ਸਾਹਿਬ ਨੂੰ ਬਾਹਲੀ ਖੰਡ ਆ, ਇੰਨੀ ਨਹੀਂ ਦੇਣੀ ਆ ਇਹਨੂੰ, ਇਹ ਉਹਨੂੰ ਦੇ ਦੇ, ਘੱਟ ਖੰਡ ਵਾਲਾ ਇਹ।
ਹੂੰ
ਅੱਛਾ ਮੈਨੂੰ ਹੋਰ ਪਾ ਦੇ।
ਲਓ ਜੀ ਲਓ।
ਬਸ ਚਮਚ ਦਿਓ ਬਾਈ ਜੀ, ਚਮਚ।
ਬਾਤ ਮੈਂ।
ਚਾਹ ਚੂਹ ਪੀ ਲਈ ਆ ਤੇ ਟਾਈਮ ਹੋ ਗਿਆ ਵਾ ਦਸ ਦਾ, ਤੇ ਮੁੰਡੇ ਕਹਿੰਦੇ ਵੀ ਹੁਣ ਸੌਂ ਜਾਈਏ। ਨੀਂਦ ਤਾਂ ਆਉਂਦੀ ਨਹੀਂ ਪਈ, ਪਰ ਫਿਰ ਵੀ ਹੁਣ ਜਿਹੜਾ ਕੋਰਮ ਆ ਉਹ ਪੂਰਾ ਕਰਨਾ ਹੀ ਆਪਾਂ। ਤੇ ਬਿਸਤਰੇ ਬਿਸਤਰੇ ਵਿਛਾ ਲਏ ਆ ਤੇ ਸਾਰੇ ਜਣੇ ਥਾਂ ਥਾਂ ਟਿਕ ਗਏ ਆ ਤੇ ਹੁਣ ਸਾਡੀ ਸੌਣ ਦੀ ਤਿਆਰੀ ਹੈ ਤੇ ਕਰਦੇ ਆ ਕੋਸ਼ਿਸ਼ ਸੌਣ ਦੀ, ਤੇ ਫਿਰ ਵੇਖਦੇ ਆ ਕਿੰਨੇ ਕੁ ਵਜੇ ਸਵੇਰੇ ਜਾਗ ਆਉਂਦੀ ਆ ਤੇ ਕਰਦੇ ਆ ਮੁੜ ਕੇ ਸਵੇਰੇ ਗੱਲਾਂ ਬਾਤਾਂ। ਅਜੇ ਸਫ਼ਰ ਕਾਫੀ ਬਾਕੀ ਟ੍ਰੇਨ ਦਾ, ਅੱਜ ਦੀ ਰਾਤ ਹੈ, ਕੱਲ੍ਹ ਦਾ ਦਿਨ ਤਕਰੀਬਨ ਬਾਰਾਂ ਇੱਕ ਵਜੇ ਤੱਕ ਟ੍ਰੇਨ 'ਚ ਹੀ ਰਹਿਣਾ ਅਸੀਂ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਤੁਹਾਨੂੰ ਫਿਰ ਸਵੇਰੇ। ਸਤਿ ਸ਼੍ਰੀ ਅਕਾਲ।